ਇਹ ਖਬਰ ਖਾਸ ਕਰਕੇ ਉਹਨਾਂ ਮੁੰਡੇ ਕੁੜੀਆਂ ਲਈ ਹੈ ਜਿਹੜੇ ਘਰਦਿਆਂ ਤੋਂ ਚੋਰੀ-ਚੋਰੀ ਬਾਹਰ ਹੋਟਲਾਂ ਦੇ ਵਿੱਚ ਜਾ ਕੇ ਮौज ਮਸਤੀ ਕਰਦੇ ਨੇ। ਜੇਕਰ ਤੁਸੀਂ ਵੀ ਹੋਟਲ ਦੇ ਵਿੱਚ ਜਾਣ ਦਾ ਪਲਾਨ ਬਣਾ ਰਹੇ ਹੋ ਜਾਂ ਫਿਰ ਜਾਣ ਦੀ ਤਿਆਰੀ ਵਿੱਚ ਹੋ ਤਾਂ ਜਰਾ ਠਹਿਰ ਜਾਓ। ਹੋਟਲ ਜਾਣ ਤੋਂ ਪਹਿਲਾਂ ਸੌ ਵਾਰ ਸੋਚ ਲਿਓ ਕਿਤੇ ਤੁਹਾਡਾ ਹਾਲ ਇਸ ਮੁੰਡੇ ਕੁੜੀ ਵਰਗਾ ਨਾ ਹੋ ਜਾਵੇ ਜਿਹੜੇ ਲੁਧਿਆਣਾ ਦੇ ਬੱਸ ਅੱਡੇ ਕੋਲ ਕੇ ਸੈਵਨ ਹੋਟਲ ਦੇ ਵਿੱਚ ਗਏ ਸੀ। ਮੁੰਡਾ ਅਤੇ ਕੁੜੀ ਹੋਟਲ ਦੇ ਕਮਰੇ ਅੰਦਰ ਤਾਂ ਹੱਸਦੇ ਹੱਸਦੇ ਗਏ ਸੀ, ਪਰ ਕੁਝ ਹੀ ਸਮੇਂ ਬਾਅਦ ਹੋਟਲ ਦੇ ਵਿੱਚ ਅਜਿਹਾ ਕੁਝ ਹੋਇਆ ਅਤੇ ਅਜਿਹੀਆਂ ਆਵਾਜ਼ਾਂ ਆਉਣ ਲੱਗੀਆਂ ਕਿ ਜਿਸ ਨੂੰ ਸੁਣ ਕੇ ਅਤੇ ਕੁੜੀ ਮੁੰਡੇ ਦੀ ਹਾਲਤ ਦੇਖ ਸਾਰਿਆਂ ਦੇ ਹੋਸ਼ ਫਾਕਤਾ ਹੋ ਗਏ, ਜਿਸ ਤੋਂ ਬਾਅਦ ਲਹੂ ਲੁਹਾਨ ਹੋਈ ਕੁੜੀ ਅਤੇ ਮੁੰਡੇ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਦੀ ਗੰਭੀਰ ਹਾਲਤ ਦੇਖ ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮ ਅਤੇ ਡਾਕਟਰ ਵੀ ਸੁੰਨ ਹੋ ਗਏ। ਆਖਿਰ ਇੰਨਾ ਪਿਆਰ ਦੇ ਨਾਲ ਹੋਟਲ ਦੇ ਕਮਰੇ ਵਿੱਚ ਗਏ ਇਹ ਮੁੰਡਾ ਅਤੇ ਕੁੜੀ ਅਜਿਹਾ ਕਿਵੇਂ ਕਰ ਸਕਦੇ ਨੇ? ਤਾਂ ਇਹ ਜਾਣਨ ਲਈ ਸੁਣੋ ਮੌਕੇ ਤੇ ਮੌਜੂਦ ਇੱਕ ਔਰਤ ਨੇ ਜੋ ਮੀਡੀਆ ਨੂੰ ਦੱਸਿਆ।
ਉਹ ਆ ਰਹੇ ਕਿ ਨਹੀਂ ਆ ਰਹੇ?
भैया हमें मालिक की बात, हमें ये बता दो भी ये क्या हुआ था, कितने बजे का वाकया था, बस हम जाए।
मालिक आ रहे हैं।
क्या मामला, क्या बात हुई है?
सर आप चौकी में पता कर लो सर।
अरे यार आपके होटल में ठहरे थे, क्या हुआ क्या था?
अरे तो चौकी में अभी बताया गया ना, वो जैसे कांड हुआ था ऐसे हमने चौकी वालों को बुला दिया, मैं नीचे ही था सर।
अरे कि, अरे हुआ क्या था पता, इतना तो बता दे हुआ क्या था।
सर आप एक बार चौकी में मिल लो।
अरे भैया आपके होटल में कत्ल हो गया, आप कहते हो चौकी को पूछो कत्ल यहाँ हुआ तो वहाँ बाहर हुआ है।
अब आ जाओ चौकी में ही चल चलो।
जी बोल।
ਨਹੀਂ, ਖਾਧਾ ਤਾਂ ਨਹੀਂ, ਪਤਾ ਨਹੀਂ ਬਸ।
ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਨਿਸ਼ਾ ਹੈ।
ਮੈਡਮ, ਹੋਟਲ ਕਿਹੜਾ, ਕੀ ਗੱਲਬਾਤ ਹੋਈ ਜੀ ਇੱਥੇ?
ਹੋਟਲ 'ਚ ਪਤਾ ਨਹੀਂ, ਅਸੀਂ ਤਾਂ ਬਾਅਦ 'ਚ ਗਏ ਹਾਂ। ਪਹਿਲੇ ਉਹਨਾਂ ਦੇ ਸੱਟ ਪੇਟਾ ਲੱਗ ਗਈ ਸੀ, ਮੁੰਡੇ ਨੇ ਮਾਰਤੀ ਸੀ ਸੱਟ ਪੇਟਾ, ਮਤਲਬ ਕਿ ਆਪ ਉਹਨੇ ਫਿਰ ਉੱਤੋਂ ਛਾਲ ਮਾਰਤੀ ਸੀ। ਪਹਿਲੇ ਕੁੜੀ ਨੂੰ ਮਾਰਿਆ ਉਹਨੇ, ਕੁੜੀ ਕਹਿੰਦੀ ਮੇਰਾ ਗਲਾ ਘੋਟਿਆ ਉਹਨੇ ਅੰਦਰੋਂ, ਫਿਰ ਮੈਨੂੰ ਕੁੱਟਿਆ ਮਾਰਿਆ, ਦਾਅ ਮਾਰੇ, ਰਾੜ ਮਾਰੀ ਮੇਰੇ।
ਅੱਛ- ਹੂੰ ਅੱਛਾ, ਤੇਜ਼ ਧਾਰ ਹਥਿਆਰ ਸੀਗਾ ਉਹਦੇ ਕੋਲ?
ਹਾਂ, ਫਿਰ ਚਾਕੂ ਇੱਕ ਨਿਕਲਿਆ।
ਤੇ ਹਥਿਆਰ ਵਗੈਰਾ ਅੰਡਰ ਕਰ ਲਏ ਪੁਲਿਸ ਨੇ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਵਜੇ ਦਾ ਮਾਮਲਾ ਹੈ?
ਇਹ ਕੁਛ ਟਾਈਮ ਤੋਂ ਸ਼ਾਇਦ ਮੈਂ ਦੇਖਾਂ ਢਾਈ ਵਜੇ ਸੀਗੇ।
ਅੱਛਾ, ਜੇ ਗੱਲ ਕਰੀਏ ਜਿਹੜਾ ਮੁੰਡੇ ਨੇ ਫਿਰ ਮੁੜ ਕੇ ਛਾਲ ਮਾਰਤੀ?
ਹਾਂਜੀ ਹਾਂਜੀ, ਫਿਰ ਮੁੰਡੇ ਨੇ ਖੁਦ ਛਾਲ ਮਾਰੀ।
ਅੱਛਾ, ਮੁੰਡੇ ਦੀ ਹਾਲਤ ਕਿਹੋ ਜਿਹੀ ਹੁਣ?
ਮੁੰਡੇ ਦੀ ਹਾਲਤ ਹੁਣ ਦੇਖੋ ਸੀਰੀਅਸ ਹੈਗੀ ਹੈ।
ਤੇ ਕੁੜੀ ਦੀ?
ਕੁੜੀ ਦੀ ਵੀ ਥੋੜ੍ਹੀ ਨੋਰਮਲ ਹੈ।
ਅੱਛਾ, ਕਾਰਨ ਕੀ, ਕਾਰਨ ਪਤਾ ਲੱਗਾ ਕੁਝ?
ਕਾਰਨ ਨਹੀਂ ਸਰ ਪਤਾ ਉਹਨਾਂ ਦਾ।
ਅੱਛਾ, ਕੁੜੀ ਕੁੜੀ ਵੀ ਜ਼ਖਮੀ ਹੈ? ਕੁੜੀ ਦੇ ਵੀ ਕੁੜੀ ਨੇ ਵੀ ਦਾਤ ਦੂਤ ਮਾਰੇ ਆ?
ਹਾਂਜੀ ਹਾਂਜੀ, ਕੁੜੀ ਨਹੀਂ ਨਹੀਂ, ਕੁੜੀ ਨੇ ਕੁਛ ਨਹੀਂ ਮਾਰਿਆ, ਮੁੰਡੇ ਨੇ ਹੀ ਕੁੜੀ ਦੇ ਮਾਰਿਆ।
ਅੱਛਾ, ਮੁੰਡੇ ਮੁੰਡੇ ਨੇ ਕੁੱਟ ਮਾਰ ਕੇ।
ਹਾਂਜੀ ਹਾਂਜੀ ਹਾਂਜੀ।
ਨਹੀਂ, ਉਹ ਕੁੜੀ ਮੁੰਡਾ ਹਸਬੈਂਡ ਵਾਈਫ ਹੈ ਜਾਂ ਕੌਣ ਹੈ?
ਨਹੀਂ ਨਹੀਂ, ਹਸਬੈਂਡ ਵਾਈਫ ਨਹੀਂ ਹੈਗੇ, ਮਤਲਬ ਐਸਾ ਹੀ ਹੈ ਉਹਨਾਂ ਦਾ ਅਫੇਅਰ
ਹੂੰ
ਇਹ ਅੱਛਾ ਜੋੜਾ, ਇਹ ਜਿਹੜਾ ਇਹ ਜੋੜਾ ਆਇਆ ਸੀ ਇਹ ਲੁਧਿਆਣੇ ਦਾ ਸੀ ਕਿ ਲੁਧਿਆਣੇ ਤੋਂ ਬਾਹਰ ਦਾ?
ਚੱਲਦਾ। ਹਾਂਜੀ। ਨਹੀਂ ਨਹੀਂ, ਇਹ ਇੱਧਰ ਹੀ ਦਾ ਸੀ, ਲੁਧਿਆਣੇ ਦਾ ਹੀ ਸੀਗਾ।
ਲੁਧਿਆਣੇ ਦਾ ਹੀ ਹੈ।
ਹਾਂਜੀ ਹਾਂਜੀ।
ਕੁੜੀ ਵਿਆਹੀ ਹੋਈ ਸੀ?
ਹਾਂਜੀ ਹਾਂਜੀ।
ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ?
ਹਾਂਜੀ, ਮੁੰਡੇ ਕੋਲ ਸੀਗੇ, ਉਹ ਬਰਾਮਦ ਕਰ ਲਿਆ ਸਰ ਉਹਨੇ।
ਕਿਹੜਾ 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 ਹਥਿਆਰ ਲਿਆ ਜੀ?
ਸ਼ਹਿਰ ਇੱਕ ਚਾਕੂ ਜਿਹਾ ਨਿਕਲਿਆ ਉਹਨਾਂ ਕੋਲੋਂ।
ਤੇ ਟੋਕਾ ਵਗੈਰਾ ਵੀ?
ਹਾਂਜੀ ਹਾਂਜੀ। ਦਾ ਉਹ ਨਹੀਂ ਪਤਾ ਸਰ ਕਿੰਨਾ ਕੁ, ਬਿਲਕੁਲ ਵੀ ਨਹੀਂ ਪਤਾ।
ਤੇ ਸਵੇਰੇ ਕਿੰਨੇ ਕੁ ਵਜੇ ਆਏ, ਪਤਾ ਲੱਗਾ ਕੁਝ? ਤੇ ਕੋਈ I D proof ਵਗੈਰਾ ਦਿੱਤਾ ਸੀ ਉਹਨਾਂ ਨੇ?
ਹਾਂਜੀ, ਉਹ ਸਾਰੇ ਸਰ ਕੋਲ ਹੈਗੇ ਆ।
ਉਧਰ ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਜੀ, ਜਿਹੜਾ ਕੁੜੀ ਮੁੰਡੇ ਦੱਸਿਆ ਰਿਹਾ, ਪਹਿਲਾਂ ਕੁੜੀ ਨੇ ਕੁੱਟਮਾਰ ਕੀਤੀ, ਫਿਰ ਨੌਜਵਾਨ ਨੇ ਛਾਲ ਮਾਰਤੀ ਉੱਤੋਂ।
ਇਹ ਨਾ ਰੂਮ ਲੈ ਕੇ ਨਾ ਉੱਥੇ ਬੱਸ ਸਟੈਂਡ 'ਤੇ ਨਾ ਹੋਟਲ ਕੇ ਸੈਵਨ ਪੈਂਦਾ ਸੀਗਾ, ਉੱਥੇ ਲੜਕੀ ਦਾ ਨਾਂ ਹੈਗਾ ਹਰਮੀਤ ਕੌਰ, ਮੁੰਡੇ ਦਾ ਨਾਂ ਹਰਮੀਤ ਸਿੰਘ ਹੈ, ਲੜਕੀ ਦਾ ਨਾਂ ਹੈਗਾ। ਦੋਨੇ ਆਏ ਸੀ ਉੱਥੇ ਤੇ ਉੱਥੇ ਲੜਾਈ ਹੋ ਗਈ ਰੂਮ ਦੇ ਵਿੱਚ, ਤੇ ਰੂਮ ਤੋਂ ਬਾਅਦ ਲੜਨ ਬਾਅਦ ਮੁੰਡੇ ਨੇ ਕੋਠੇ ਤੋਂ ਛਾਲ ਮਾਰਤੀ, ਜਿਹਨੂੰ ਸਿਵਲ ਹਸਪੀਟਲ ਜਾ ਕੇ ਦਾਖਲ ਕਰਾਤਾ, ਜੇਰੇ ਇਲਾਜ ਹੈ।
ਤੇ ਦੱਸਿਆ ਯਾਰ ਕੁੜੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ ਕੁੜੀ ਉੱਪਰ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆਈ ਵੈਸੇ, ਹੱਥ ਹੁੱਥ ਮਾਰਿਆ ਨਹੀਂ ਕੋਈ, ਕੋਈ ਇਹੋ ਜਿਹੀ ਚੀਜ਼ ਬਰਾਮਦ ਨਹੀਂ ਹੋਈਗੀ।
ਹਥਿਆਰ ਵਗੈਰਾ ਬਰਾਮਦ ਹੋਏ ਆ ਮਿਲ
ਉਹ ਵੈਸੇ ਹੀ ਘਸੁੰਨ ਮੁੱਕੀ ਹੋਇਆ। ਜੇ ਕੋਈ ਆਈ ਗੱਲ ਸਾਹਮਣੇ ਜ਼ਰੂਰ ਦੱਸਾਂਗੇ।
ਤੇ ਕੁੜੀ ਨੂੰ ਵੀ ਸੱਟਾਂ ਉੱਟਾਂ ਕਾਫੀ ਲੱਗੀਆਂ ਨੇ, ਕਹਿੰਦੇ ਗਲਾ ਗਲਾ ਘੁੱਟਿਆ ਸੀ ਕੁੜੀ ਦਾ।
ਕੁੜੀ ਨੂੰ ਮਾੜਾ ਮੋਟਾ ਉੱਥੇ ਕੋਈ ਗਲਾਸ ਗਲੂਸ ਪਿਆ ਹੋਣਾ, ਉੱਥੇ ਮਾਰਿਆ ਉਹਦੇ ਮਾਰੇ ਗ- ਗਲਾਸ ਗਲੂਸ ਮਾਰਿਆ ਸਿਰ ਦੇ ਵਿੱਚ, ਕੋਈ ਉਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਅੱਛਾ।
ਫਿਰ ਮੁੰਡੇ ਨੇ ਛਾ- ਛਾਲ ਮਾਰਤੀ ਫਿਰ ਮੁੰਡੇ ਨੇ।
ਆ ਮੁੰਡੇ ਨੇ ਕੋਠੇ ਤੋਂ ਛਾਲ ਮਾਰਤੀ।
ਕਿੰਨਵੀਂ ਮੰਜ਼ਿਲ ਤੋਂ ਮਾਰੀ ਜੀ?
ਉਹ ਇੱਕ ਤਕਰੀਬਨ ਹੈਗੀਆਂ ਚਾਰ ਕੁ ਮੰਜ਼ਿਲਾਂ।
ਤੇ ਮੁੰਡੇ ਦੀ ਹਾਲਤ ਕਿਸ ਤਰ੍ਹਾਂ ਦੀ?
ਠੀਕ ਹੈ, ਜੇਰੇ ਇਲਾਜ ਹੈ, ਦਾਖਲ ਕਰਾਤਾ ਸਿਵਲ ਹਸਪੀਟਲ।
ਤੇ ਅੱਛਾ ਭਾਜੀ, ਕੀ ਮੈਟਰ ਹੈ? ਦੋਨੇ ਆਪਣੇ ਫਰੈਂਡ ਸੀ ਕਿ ਕਿ ਮੀਆਂ ਬੀਬੀ ਸੀ, ਕੀ
ਇਹ ਅਜੇ ਪੁੱਛਗਿੱਛ ਕਰਨੇ ਆ ਬਾਅਦ ਚੋਂ, ਜੇ ਤਾਂ ਦਾਖਲ ਨੇ, ਜੇ ਤਾਂ ਉਹ ਹੋਸ਼ ਆਏਗੀ ਫਿਰ ਪਤਾ ਲੱਗੂਗਾ।
ਲੱਗਦਾ ਹੈ ਕਿ ਵੀ ਆਸ਼ਕਾਂ ਦੀ ਜੋੜੀ ਸੀ?
ਹਾਂ, ਇਹ ਹੁਣ ਬਾਅਦ ਚ ਪਤਾ ਲੱਗੂਗਾ। ਕੁੜੀ ਮੈਂ ਵਿਆਹੀ ਹੋਈ ਸੀ, ਕੁੜੀ ਵਿਆਹੀ ਹੋਈ ਸੀ।
ਕੁੜੀ ਵਿਆਹੀ ਹੋਈ ਸੀ ਤੇ ਮੁੰਡੇ ਨੂੰ ਮਿਲਣ ਆਈ ਸੀ।
ਹਾਂ, ਉਹ ਇਹੋ ਜਿਹੀ ਕੋਈ ਗੱਲ ਹੋਣੀ, ਬਾਅਦ ਚ ਦੱਸਾਂਗੇ ਵੈਰੀਫਾਈ ਕਰਕੇ, ਕੋਈ ਗੱਲ ਨਹੀਂ।
ਕਿਹੜੇ ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਇਹ ਬੱਸ ਸਟੈਂਡ ਚੌਂਕੀ ਡਿਵੀਜ਼ਨ ਨੰਬਰ ਪੰਜ,
ਕੁੜੀ ਮੁੰਡੇ ਅਹ, ਇੱਥੇ ਹੀ ਰਹਿੰਦੇ ਨੇ ਲੁਧਿਆਣੇ?
ਲੁਧਿਆਣੇ ਰਹਿਣੇ ਦੋਨੇ।
ਤੇ ਕਿੰਨੀ ਕੁ ਉਮਰ ਹੋ ਗਈ ਭਾਜੀ ਇਹਨਾਂ ਲਗਭਗ?
ਇਹ ਹੁਣ ਇਹਨਾਂ ਦੀ ਚੌਵੀ ਚੌਵੀ ਪੱਚੀ ਪੱਚੀ ਸਾਲ ਹੈਗੀ ਜੀ।
ਇਹ ਮਾਤਾ ਪਿਤਾ ਨੂੰ ਪਤਾ ਲੱਗਿਆ?
ਲੱਗ ਗਿਆ ਪਤਾ, ਕਰ ਦਿੰਦਾ ਦੱਸਦਾ।
ਅੱਛਾ, ਸੀਸੀ ਕੈਮਰੇ ਦੇ ਵਿੱਚ ਕੀ ਆਏ ਹੈ ਜਦੋਂ
ਉਹ ਜੋ ਆਏ ਨੇ ਇੱਕ ਵੱਜ ਕੇ ਦਸ ਕੁ ਮਿੰਟ ਤੇ ਆਏ ਨੇ ਜੀ, ਉਹ ਵੇਖ ਲੈ ਕੈਮਰੇ।
ਸੀਸੀ ਕੈਮਰੇ ਦੀ ਫੁਟੇਜ ਆ ਗਈ ਤੁਹਾਡੇ ਕੋਲ?
ਹਾਂ, ਵੇਖ ਆ ਗਈ ਹੈਗੀ, ਉੱਥੇ ਕੈਮਰੇ 'ਚ ਹੈਗੀ ਜੀ।
ਠੀਕ ਹੈ ਜੀ, ਤੁਹਾਡਾ ਕੀ ਨਾਮ ਹੈ ਸਰ?
ਇਹ ਐਸ ਆਈ ਅਮਰਜੀਤ, ਚੌਂਕੀਦਾਰ bus stand.
Thank you sir.
ਦੱਸਿਆ ਜਾ ਰਿਹਾ ਹੈ ਕਿ ਮੁੰਡੇ ਦੇ ਵੱਲੋਂ ਕੁੜੀ ਤੇ ਹਮਲਾ ਕਰ ਦਿੱਤਾ ਗਿਆ, ਉਸ ਤੋਂ ਬਾਅਦ ਆਪ ਛੱਤ ਤੋਂ ਛਾਲ ਮਾਰ ਦਿੱਤੀ ਗਈ। ਆਖਿਰ ਇਸ ਘਟਨਾ ਦੀ ਵਜ੍ਹਾ ਕੀ ਹੈ, ਕੀ ਕਾਰਨ ਰਹੇ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਦੇ ਹਨ। ਸੋ ਫਿਲਹਾਲ ਪੁਲਿਸ ਨੇ ਪੀੜਤਾ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।